ਅੱਜ ਕਹਿਣੀ ਆ ਤੁਹਾਡੇ ਬਾਪ ਨੂੰ, ਤੁਹਾਨੂੰ ਕੱਪੜੇ ਦਵਾ ਲਿਆਊਗਾ ਇੱਕ ਇੱਕ ਦੋ, ਜਿਹੜੇ ਦੋ ਦੋ ਸੂਟ ਦਵਾ ਕੇ ਲਿਆਉਣੇ ਆਗੇ। ਆ ਜਾਣ ਦੇ ਉਹਨੂੰ। ਇੱਧਰ ਨੂੰ ਕਿਹਾ ਆ ਗਏ।
ਹਾਂ ਹਾਂ ਵੀ
ਮੈਂ ਕਹਿ ਰਹੀ ਸੀ ਅੱਖਾਂ ਨੂੰ ਕੱਪੜੇ ਦਵਾ ਲਈ ਆਪਾਂ।
ਹੋਰ ਕੰਮ ਹੈਗਾ ਕੱਪੜੇ ਦੇ ਬਿਨਾਂ? ਕੱਪੜੇ ਕੱਪੜੇ ਕੱਪੜੇ, ਓਏ ਕਿੱਧਰ ਜਾਣਾ ਇੰਨੇ ਕੱਪੜੇ ਲੈ ਕੇ?
ਮੈਂ ਆਪਦੇ ਕੱਪੜੇ ਨਹੀਂ ਕਹਿੰਦੀ, ਮੈਂ ਨਿਆਣਿਆਂ ਦੇ ਕੱਪੜੇ ਕਹਿੰਦੀ ਆ। ਪਰਸੋਂ ਨੂੰ ਚੌਥੇ ਨੂੰ ਸਕੂਲ ਲੱਗ ਜਾਣੇ ਆ ਨਿਆਣਿਆਂ ਦੇ।
ਫਿਰ ਹੁਣ ਕੱਪੜੇ ਹੈ ਨਹੀਂ ਇਹਨਾਂ ਕੋਲ ਸਕੂਲ ਜਾਣ ਨੂੰ?
ਹੁਣ ਸਕੂਲ ਜਾਣ ਵਾਲੇ ਹੈਗੇ ਨੇ ਨਾ, ਤਾਂ ਟੁੱਟੇ ਟੁੱਟੇ ਪਏ ਨੇਗੇ ਸਾਰੇ, ਵਿੱਚ ਦੀ ਗਲੀਆਂ ਨਿਕਲੀਆਂ ਪਈਆਂ ਨੇਗੀਆਂ। ਨਾਲੇ ਇਹਨਾਂ ਦੀਆਂ ਵਰਦੀਆਂ ਬੁਰਦੀਆਂ ਦਾ ਕਰਨਾਗਾ ਕੋਈ।
ਉਹ ਯਾਰ ਹੁਣ ਵਰਦੀਆਂ ਨੂੰ ਕੀ ਮਹੀਨਾ ਤਾਂ ਰਹਿ ਗਿਆ, ਹੁਣ ਮੂਹਰੇ ਜੇ ਵਰਦੀਆਂ ਬਦਲ ਗਈਆਂ ਫੇਰ।
ਮੂਹਰੇ ਤਾਂ ਬਦਲਣਗੇ ਬਦਲਣਗੇ, ਹੁਣ ਅਗਲਾ ਕਹਿੰਦਾ ਉਹੀ ਦੱਬੀ ਫਿਰਦੇ ਰਹਿੰਦੇ ਨੇਗੇ। ਕੋਟੀਆਂ ਸਵਾਟਰ ਇਹਨਾਂ ਦੇ ਉਹ ਬਦਲਣ ਵਾਲੇ ਹੋਏ ਪਏ ਨੇਗੇ।
ਉਹ ਜਵਾਕਾਂ ਦਾ ਤਾਂ ਬਹਾਨਾ ਹੀ ਹੁੰਦਾ, ਤਾਂ ਆਪਦੇ ਲਿਆਉਣੇ ਹੁੰਦੇ ਆ ਸੂਟ ਤਾਂ ਬਸ, ਹੋਰ ਕੀ।
ਚਲ ਫਿਰ ਹੁਣ ਉਹ ਤਾਂ ਲਿਆਣੀ ਆ, ਜਵਾਕਾਂ ਦੇ ਬਹਾਨੇ ਨਾਲ ਹੀ ਮੈਂ ਲਿਆ ਸਕਦੀ ਆ ਆਪਦੇ।
ਹਾਂ ਫਿਰ ਤੂੰ ਸਿੱਧਾ ਕਹੇਗਾ।
ਕੀ ਰੌਲਾ ਜਿਹਾ ਪਾਈ ਬੈਠੇ ਹੋ?
ਨਹੀਂ ਮੈਂ ਕਾਹਦਾ ਰੌਲਾ, ਬਸ ਪੁੱਛੀ ਨਾ ਕੁਛ।
ਉਹ
ਮੈਂ ਵੀ ਇੱਧਰ ਨਾ ਰਸੋਈ 'ਚ ਕੰਮ ਜਿਹਾ ਕਰੀ ਜਾਂਦੀ ਸੀ, ਮੈਂ ਬੋਲ ਜੇ ਸੁਣ ਕੇ ਆ ਗਈ। ਕਿਵੇਂ?
ਸੂਟ ਸੂਟ ਹਰ ਵਕਤ ਬਸ ਵਾ, ਹੋਰ ਕੀ।
ਮੈਂ
ਨਾ ਆਕੇ ਸੂਟ ਸੂਟ, ਮੈਂ ਫਿਰ ਹੁਣ ਸੂਟ ਤਾਂ ਪੁੱਤ ਲਿਆਉਣੀ ਆ ਜਵਾਕਾਂ ਦੇ।
ਉਹ ਜੀ ਬਿਨਾਂ ਲੋੜ ਤੋਂ ਲੈ ਲੈ ਰੱਖੀ ਜਾਣੇ ਆ।
ਲੈ ਕਹਿੰਦਾ ਬਿਨਾਂ ਲੋੜ ਤੋਂ ਲਿਆ ਲਿਆ ਰੱਖੇ ਜਾਣੇ ਆ।
ਮੈਂ ਬਿਨਾਂ ਲੋੜ ਤੇ ਕਿੱਥੇ ਲਿਆਉਣੇ ਆਪਾਂ ਨਿਆਣਿਆਂ ਦੇ? ਕਿਹਾ ਮੈਂ ਕੱਲ ਪਰਸੋਂ ਨੂੰ ਸਕੂਲ ਲੱਗ ਜੂਗਾ, ਹੁਣ ਬਿਨਾਂ ਮਤਲਬ ਤੇ ਤਾਂ ਹਰਖ ਜਾਂਦੇ ਨੇ ਉਹੀ। ਹੁਣ ਲੀੜਾ ਕੱਪੜਾ ਮੰਗਣ ਕਿਤੋਂ ਜਾਈਏ ਦੱਸੋ?
ਨਾਲੇ ਆਏ ਐ ਕੱਪੜੇ ਲੀੜੇ ਦੀ ਕਦਰ ਹੈਗੀ, ਜੇ ਬਾਹਰ ਜਵਾਕਾਂ ਦੇ ਕੱਪੜੇ ਲੈਣੇ ਹੋਇਆ ਫਿਰ ਕੀ ਕਰਨਾ ਆਪਾਂ ਨੇ?
ਉਹ ਜਵਾਕਾਂ ਦਾ ਬਹਾਨਾ ਮਾਤਾ, ਲਿਆਉਣਾ ਤਾਂ ਨਹੀਂ ਆਪਦੇ ਹੁੰਦੇ ਆ।
ਨਾਲੇ ਮੇਰੀ ਗੱਲ ਸੁਣੋ, ਉਹ ਪਿੰਡ 'ਚ ਜਿਹੜਾ ਪਰਸੋਂ ਨੂੰ ਵਿਆਹ ਕਾਰਡ ਆਇਆ, ਉਹ ਉੱਥੇ ਵੀ ਤਾਂ ਨਿਆਣੇ ਜਾਣਗੇ।
ਓਏ ਬ- ਲੈ ਕਾਰਡ ਆ ਗਿਆ ਫਿਰ ਕੱਪੜੇ ਨਵੇਂ ਪਾ ਕੇ ਜਾਣੇ, ਸਾਨੂੰ ਤਾਂ ਕੋਈ ਕਹਿੰਦਾ ਨਹੀਂ ਯਾਰ ਬੰਦੇ ਨੂੰ, ਉਹੀ ਕੱਪੜੇ ਵੀਹ ਵੀਹ ਵਿਆਹਾਂ 'ਚ ਪਾ ਕੇ ਵਗ ਜਾਂਦੇ ਅਸੀਂ।
ਨਹੀਂ ਪੁੱਤ,
ਸਾਨੂੰ ਹਰੇਕ ਵਿਆਹ 'ਚ ਨਵਾਂ ਸੂਟ ਚਾਹੀਦਾ ਹੁੰਦਾ।
ਫਿਰ ਬੁਰੇ ਲੱਗਦੇ ਆ ਬਈ, ਨਵਾਂ ਤਾਂ ਚਾਹੀਦਾ ਹੀ ਆ ਹੁਣ।
ਓਏ ਅਸੀਂ ਤਾਂ ਬੁਰੇ ਨਹੀਂ ਲੱਗਦੇ ਫਿਰ ਕਿਸੇ ਨੂੰ।
ਐਂ ਕਰੋ, ਸਾਨੂੰ ਪੈਸੇ ਦੇ ਦਿਓ, ਅਸੀਂ ਆਪੇ ਹੀ ਲਿਆਵਾਂਗੇ ਮਾਨਸਾ ਤੋਂ ਉੱਥੇ ਜਾ ਕੇ, ਬਠਿੰਡੇ ਤੋਂ।
ਲੈ
ਕਹਿੰਦਾ ਲੈ ਤੂੰ ਤਾਂ ਆਈ ਸਾਰਾ ਦਿਨ ਕਰੀ ਜਾਂਦਾ, ਹੁਣ ਕੱਪੜੇ ਤਾਂ ਭਾਈ ਮੰਗਣੇ ਹੀ ਹੈਗੇ ਜਵਾਕੜੀ ਨੇ।
ਉਹ ਪੈਸਾ ਮਾਤਾ ਤੈਨੂੰ ਪਤਾ ਕਿੰਨਾ ਔਖਾ ਬਣਦਾ, ਤੂੰ ਤਾਂ ਆਪ ਇਹਦੇ ਪੱਖ 'ਚ ਹੋ ਜਾਂਦੀ ਆ।
ਲੈ ਮੈਂ ਹੋਵਾਂ ਨਾ, ਕਹਿੰਦਾ ਇਹਦੇ ਪੱਖ 'ਚ ਹੋ ਜਾਨੀ ਆ, ਸਾਰਾ ਦਿਨ ਤਾਂ ਜਵਾਕੜੀ ਘਰੇ ਕੰਮ ਕਰਦੀ ਹੈਗੀ।
ਮਾਂ ਨੂੰ ਵੀ ਸੂਟ ਚਾਹੀਦਾ ਇੱਕ।
ਕੰਮ ਕੀਦਾ ਫਿਰ ਆਪਦਾ ਹੀ ਆ, ਫਿਰ ਇਹਦਾ ਮੁੱਲ ਲੈਣਾ ਕੋਈ ਕੰਮ ਕਰਦੀ ਹੈ ਜੀ।
ਫਿਰ ਪੁੱਤ ਹੁਣ ਕੱਪੜੇ ਤਾਂ ਪਾਉਣ ਨੂੰ ਮੰਗੂਗੀ, ਹੋਰ ਕਿਆ ਪੇਕਿਆਂ ਤੋਂ ਮੰਗੇ ਜਾ ਕੇ?
ਓਏ ਕੱਪੜੇ ਹੈਗੇ ਹੁਣ ਤਾਂ ਲੈਤੇ, ਹਜੇ ਦੋ ਤਾਂ ਮਹੀਨੇ ਹੋਏ ਨੇ ਕੱਪੜੇ ਲੈਤੇ ਨੂੰ।
ਮੈਂ ਇਹਦੇ ਨਾਲ ਨਹੀਂ ਲੜ ਸਕਦੇ, ਠੀਕ ਆ?
ਓ ਯਾਰ ਕੁਛ ਕਰੀ ਜਾਓ, ਮੈਂ ਇੱਥੋਂ ਨਹੀਂ ਜਾਂਦਾ, ਨਾ ਤੁਹਾਡੇ ਸੂਟ ਲਿਆਂਦੇ ਜਾਣ, ਨਾ ਮੇਰੇ ਕੋਲ ਟਾਈਮ ਤੁਹਾਡੇ ਨਾਲ ਜਾਣ।
ਨਹੀਂ ਹੋਰ ਕੀ ਗੁਆਂਢੀਆਂ ਨੂੰ ਲੈ ਜਾਈਏ, ਜਿਹਨੂੰ ਮਰਜ਼ੀ ਲੈ ਜਾਓ।
ਜਿਹਨੂੰ ਮਰਜ਼ੀ ਲੈ ਜਾਓ।
ਲੈ
ਇਹਦੇ ਨਾਲ ਨਹੀਂ ਮਾਂ ਤੂੰ ਜਿੱਤ ਸਕਦੀ ਹੈਗੀ। ਆਪਾਂ ਦੇਖ ਤੂੰ ਫੋਨ ਕਰ ਉੱਧਰ ਆੜਤੀ ਨੂੰ, ਪੈਸੇ ਪੁੱਛੋ ਤਾਂ ਉਹ ਲੈ ਕੇ ਜਾਵਾਂਗੇ।
ਚੱਲ ਫਿਰ ਪੁੱਤ ਆਪਾਂ ਤਾਂ ਕਰਨੀ ਪਊ ਹੱਲ,
ਹਾਂ ਨਹੀਂ, ਪਿਲਸਣ ਆਉਣ ਵਾਲੀ ਆ ਤੁਹਾਡੀ ਕੱਲ ਕੁੱਲ ਨੂੰ, ਫਿਰ ਕੱਲ ਪਰਸੋਂ ਨੂੰ ਲੈ ਆਵਾਂਗੇ।
ਸੋਮਵਾਰ ਤੱਕ ਕਢਾ ਲਿਆਵਾਂਗੇ।
ਬਸ ਫਿਰ ਉਦੋਂ ਕਢਾ ਲਿਆਵਾਂਗੇ। ਹਾਂ ਹਜੇ ਤਾਂ ਵਿਆਹ 'ਚ ਟਾਈਮ ਪਿਆ ਉਹਨਾਂ ਦੇ।
ਚੱਲ ਬਸ ਇਹਦੀ ਆਸ ਛੱਡ ਪਰੇ ਫਿਰ।
ਮੈਂ ਤਾਂ ਸਿਰ ਜਵਾ ਕੇ ਆਉਣੀ ਆ।
ਚੱਲ ਠੀਕ।
ਕੁੜੀ ਨੂੰ ਦੇਖ ਲਓ, ਉਹ ਨਹੀਂ ਹਜੇ ਨਿਕਲੀ ਹੈਗੀ।
ਮੈਂ ਆਈ ਨੀ ਆਈ ਕਹਿੰਦੀ ਸੀ ਤੈਨੂੰ, ਮੈਂ ਦੇਖਦੇ ਦੇਖੇ ਟਾਈਮ ਹੋਇਆ ਪਿਆ ਤੇ ਪਤਾ ਨੀ ਕੀ ਅੰਦਰ ਹੀ ਕਰੀ ਜਾਂਦੀ ਐ।
ਹਾਂ ਇੰਨੇ ਇੰਨੇ ਨੂੰ ਬੱਸ ਲੰਘ ਜੂਗੀ, ਫੇਰ ਇੱਥੇ ਉਹ ਦਹਾਈਆਂ ਪਾਉ।
ਲੈ ਉਹੀ ਤਾਂ ਗੱਲ ਐ, ਕੁੜੀ ਅੜਤ ਪਾਉਂਦੀ ਆਪਾਂ ਨੂੰ।
ਹੋਰ ਹੁਣ ਦੇਖ ਮਾਂ ਨੂੰ ਪੁੱਛ ਕੀ ਕਹਿੰਦੀ ਹੈ।
ਮੈਂ ਦੇਖਦੀ ਆ, ਕਰਦੀ ਆ ਪਤਾ ਮੈਂ।
ਏ ਕੁੜੀਏ।
ਹਾਂ ਬੇਬੇ।
ਉਰੇ ਆ ਨਾ।
ਹਾਂ ਬੇਬੇ।
ਤੂੰ ਅੱਜ ਕਾਲਜ ਕੂਲਜ ਜਾਣਾ ਨੀਗਾ?
ਜਾਣਾ ਬੇਬੇ, ਮੈਂ ਅੱਜ ਮੈਂ ਜਾਣ ਕੇ ਨਹੀਂ ਗਈ, ਮੈਂ ਕਿਹਾ ਲੇਟ ਜਾਊਂਗੀ, ਮੈਂ ਫੀਸ ਭਰਾਉਣੀ ਸੀਗੀ। ਬਾਈ ਹੈਗਾ?
ਬਾਈ ਤਾਂ ਹੈਗਾ ਇੱਥੇ, ਬਾਈ ਫਿਰਦਾ ਹੋਊ। ਤੁਸੀਂ ਤਾਂ ਨਾ ਮੈਨੂੰ ਲੈ ਲਿਆ ਦੋਨਾਂ ਨੇ ਜਿੱਦਣ ਦਾ ਤੁਹਾਡਾ ਪਿਓ ਮੁੱਕਿਆ। ਨਾ ਤਾਂ ਉਹ ਮੁੰਡਾ ਮੈਨੂੰ ਕੋਈ ਰਾਹ ਦਿੰਦਾ ਗੱਲ ਦਾ, ਨਾ ਤੂੰ ਹਿਸਾਬ ਚ ਆਉਂਦੀ ਆ ਕਿਤੇ ਮੇਰੇ।
ਬੇਬੇ ਟੈਨਸ਼ਨ ਨਾ ਲੈ, ਜਦੋਂ ਮੈਂ ਪੜ੍ਹ ਗਈ ਨਾ, ਨੌਕਰੀ ਮਿਲ ਗਈ, ਸਾਰਾ ਆਪਣਾ ਘਰ ਦਾ ਸਿਸਟਮ ਸਹੀ ਹੋ ਜਾਊਗਾ।
ਐਦੋਂ ਤੇ ਕੀ ਟੈਨਸ਼ਨ ਦੇਵੇਂਗੀ ਮੈਨੂੰ, ਜਦੋਂ ਜਾਂਦੀ ਨੀ ਟਾਈਮ ਸਿਰ ਤੂੰ?
ਜਾਨੀ ਆ ਬੇਬੇ, ਮੇਰੀ ਗੱਲ ਸੁਣ, ਰੋਟੀ ਹੈ ਨਹੀਂ ਸੀ ਬੇਬੇ, ਹੁਣ ਮੈਂ ਆਪ ਪਕਾ ਕੇ ਖਾਧੀ, ਭੁੱਖ ਲੱਗ ਰਹੀ ਸੀਗੀ।
ਫਿਰ ਕਿੱਡੀ ਗੱਲ ਆ ਜੇ ਪਕਾ ਕੇ ਖਾ ਲਈ ਤੂੰ।
ਚਲ ਕੋਈ ਨਹੀਂ, ਚੰਗਾ ਬੇਬੇ, ਮੈਂ ਬਾਈ ਕੋਲ ਜਾਣੀ।
ਜਾਂਦੀ ਆ ਬਾਈ ਕੋਲੇ।
ਜਾਣਾ ਸੁਨੇਹਾ ਸੀ ਪਤਾ ਨਾ ਇਹਨਾਂ ਦੇ ਘਰੇ ਤੜਕੇ ਜੇ ਹੱਲਣ ਦੇਣ।
ਵੀਰੇ ਜਾਂਦੇ ਸੀਗੇ ਕਿਤੇ?
ਹਾਂ ਦੱਸ
ਮੇਰੀ ਫੀਸ ਜੀ ਭਰ ਕੇ ਆਉਣੀ ਸੀ ਨਾ, ਮੈਨੂੰ ਛੱਡਿਆ ਹੁੰਦੇ ਇੱਧਰ ਕਾਲਜ।
ਯਾਰ, ਤੁਹਾਨੂੰ ਕੋਈ ਹੋਰ ਕੰਮ ਹੈਗਾ ਸਾਰੇ ਟੱਬਰ ਨੂੰ? ਪੈਸਾ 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 ਹਰ ਵਕਤ।
ਵੀਰੇ ਹੁਣ ਫੀਸ ਤਾਂ ਭਰਨੀ ਪਊਗੀ।
ਭਰ ਦਾਂਗੇ ਫੀਸ ਯਾਰ, ਕਿਧਰੇ ਨਹੀਂ ਭੱਜਦੇ।
ਆਹੀ ਸਾਲ ਹੈਗਾ, ਮੈਂ ਕਿਹਾ ਫਿਰ ਤਾਂ ਚੱਲ ਮੈਂ ਆਪ ਪੜਾਉਣ ਲੱਗ ਜੂ, ਥੋੜਾ ਫਰਕ ਪੈ ਜਾਊਗਾ।
ਉਹ ਪਹਿਲਾਂ ਤੇਰੀ ਭਰਜਾਈ ਉਹ ਕਹਿੰਦੀ ਮੈਨੂੰ ਰੁਪਈਏ ਦੇ ਦੇ, ਮੈਂ ਕੱਪੜਿਆਂ ਬਿਨਾਂ ਮਰਦੀ ਆ। ਕੀ ਯਾਰ,
ਪਰ ਐਂ ਵੀਰੇ ਬਣ ਕੇ।
ਭਰ ਦਾਂਗੇ ਕੋਈ ਨੀ।
ਕੱਪੜਿਆਂ ਬਿਨਾਂ ਤਾਂ ਸਰ ਜੂਗਾ, ਫੀਸ ਬਿਨਾਂ ਤਾਂ ਸਰਦਾ ਨਹੀਂ ਕੁੜੀ ਦਾ।
ਠੀਕ।
ਪਤਾ ਮੈਨੂੰ ਯਾਰ, ਐ ਹੁਣ ਖੂਹ ਨਿਕਲਿਆ ਰੁਪਈਆਂ ਦਾ ਮੇਰੇ ਕੋਲ।
ਸੋਨੂੰ ਤਾਂ ਯਾਰ ਮਾੜੇ ਜਿਹੇ ਛੇੜਨੇ ਚ ਹੀ ਘੱਟ ਆ ਹਨਾ, ਤੂੰ ਤਾਂ ਉਹੀ ਹਰਖੇ ਪੈ ਰਹੇ ਨੇ ਹੁੰਨੇ ਹੋ, ਕੀ ਗੱਲ ਹੈਗੀ?
ਉਹ ਯਾਰ ਮੈਂ ਸਾਰਾ ਟੱਬਰ ਤਾਂ ਮੇਰੇ ਮਗਰ ਪੈ ਰਿਹਾ ਤੁਸੀਂ। ਉਹ ਬੇਬੇ ਤੂੰ ਪੈਸੇ ਦੇ ਦੇ, ਉਹ ਤੂੰ ਲੱਗੀ ਰਹੀ ਦੇ ਦੇ ਪੈਸੇ, ਹੁਣ ਇਹ ਦੇ ਦੇ।
ਇਹ ਹੁਣ ਮੰਗਣ ਕੀ ਤੋਂ ਜਾਈ ਆਏ ਤਾਂ ਦੱਸ ਦੋ।
ਉਹ ਯਾਰ ਬਾਰੀ ਬੰਨ ਲਿਆ ਕਰੋ।
ਕੱਪੜਿਆਂ ਦਾ ਤਾਂ ਕੋਈ ਨਹੀਂ ਸਾਰ ਲਾਂਗੇ, ਕੁੜੀ ਦੀ ਫੀਸ ਭਰ ਦੋ।
ਉਹ ਭਰ ਦਿਆਂਗੇ ਕੁੜੀ ਦੀ ਵੀ। ਐਂ ਕਰੋ ਤੁਸੀਂ ਨਾ ਰਲ ਕੇ ਸਾਰਾ ਟੱਬਰ ਮੈਨੂੰ ਵੇਚ ਆਓ ਕਿਤੇ, ਤੁਹਾਨੂੰ ਪੈਸੇ ਮਿਲ ਜਾਣਗੇ।
ਤੁਸੀਂ ਤਾਂ ਹੋਰ ਹੀ ਪੁੱਠੀਆਂ ਗੱਲਾਂ ਕਰਦੇ ਰਹਿੰਦੇ ਹੋਗੇ, ਸੋਨੂੰ ਵੇਚ ਕੇ ਸਾਡਾ ਕੀ ਬਣੂਗਾ?
ਹੋਰ ਫਿਰ ਹੋਰ ਤਾਂ ਹੱਲ ਨਹੀਂ ਕੋਈ ਹੁਣ ਮੇਰੇ ਕੋਲੇ।
ਹੂੰ
ਵੀਰੇ ਵੀਰ ਫੀਸ ਭਰੇ ਵੀਰ ਬਣ ਕੇ, ਚੰਗਾ।
ਭਰ ਦਿਆਂਗੇ ਕੋਈ ਨਹੀਂ,
ਠੀਕ।
ਚੱਲ ਕੋਈ ਨੀ, ਫੀਸ ਕਹਿ ਕੇ ਤੇਰੀ ਭਰਾ ਦਾ ਨਹੀਂ ਆ ਮੈਂ।
ਫੀਸ ਤਾਂ ਭਰਨੀ ਪਊ ਯਾਰ ਕੁੜੀ ਦੀ। ਕੱਪੜੇ ਬਿਨਾਂ ਦਾ ਸਾਰ ਸੂਰ ਲੈਣਗੇ ਘਰੇ, ਕੋਈ ਗੱਲ ਨਹੀਂ ਨਾ। ਅਜੇ ਠੇਕੇ ਦੀ ਕਿਸ਼ਤ ਵੀ ਦੂਰ ਪਈ ਆ। ਚੱਲ ਕੋਈ ਗੱਲ ਨਹੀਂ ਯਾਰ, ਆੜਤੀਏ ਨੂੰ ਪੁੱਛਦੇ ਆ, ਇੰਨੇ ਕੁ ਤਾਂ ਦੇ ਹੀ ਦੇਊਗਾ।
ਲੈ ਬੇਬੇ, ਤੂੰ ਇਹਨਾਂ ਨੂੰ ਨਮਾਉਣ ਲੱਗ ਗਈ, ਤੂੰ ਮੈਨੂੰ ਦੱਸ ਦਿੰਦੀ, ਮੈਂ ਪਹਿਲਾਂ ਨਮਾ ਦਿੰਦਾ।
ਇਹ ਤਾਂ ਅੰਦਰੋਂ ਨੀ ਨਿਕਲਦਾ।
ਮੈਂ ਤਿਆਰ ਹੋਈ ਜਾਂਦਾ ਸੀ, ਫਿਰ ਤੂੰ ਮੈਨੂੰ ਪਹਿਲਾਂ ਦੱਸ ਦਿਆ ਕਰ ਇਹ ਕੰਮ ਕਾਲਜ ਜਾਣ ਤੋਂ।
ਤੈਨੂੰ ਕਿਹੜੇ ਵੇਲੇ ਦੱਸ ਦਿਆਂ ਤੂੰ ਤਾਂ
ਚੱਲ ਫਿਰ ਮੈਂ ਕੱਖ ਪਾ ਦਿੰਦਾ ਇੰਨੇ, ਕੱਖ ਪਾ ਦਿੰਦਾ ਮੈਂ, ਕੋਈ ਨਹੀਂ।
ਟਾਈਮ ਨਾਲ ਹੀ ਅੰਦਰੋਂ ਨਿਕਲਦਾ।
ਭਰ ਕੇ ਪਾ ਦਈਏ ਇਹਨਾਂ ਨੂੰ, ਫਿਰ ਆ ਕੇ ਦੁਬਾਰੇ ਫੇਰ ਪਾ ਦੂੰਗਾ ਜਦੋਂ।
ਉਹ ਦੀਪੇ ਪੁੱਤ, ਉਹ ਮੇਰੀ ਗੱਲ ਸੁਣ।
ਹਾਂ ਬਾਪੂ। ਹਾਂ,
ਲੈ ਉਹ ਤੂੰ ਕਾਹਤੋਂ ਪੱਠੇ ਪਾਈ ਜਾਂਦਾ? ਤੂੰ ਹਟ, ਮੇਰੀ ਗੱਲ ਸੁਣ, ਖੜਾ ਹੋ।
ਉਹ ਮੈਂ ਕਿਹਾ ਚੱਲ ਹੁਣ ਪਾ ਦਿੰਦਾ, ਜਦੋਂ ਆ ਗਿਆ ਦੁਬਾਰੇ ਫੇਰ ਪਾ ਦੂੰ।
ਉਹ ਮੇਰੀ ਗੱਲ ਸੁਣ ਪੁੱਤ, ਪੱਠੇ ਪਾਉਣ ਵਾਲਾ ਮੈਂ ਹੈਗਾ ਨਾ ਘਰ ਸਾਂਭਣ ਵਾਲਾ।
ਹਾਂ, ਉਹ ਚੱਲ ਕੋਈ ਨਹੀਂ, ਫੇਰ ਕੀ ਹੋਇਆ, ਮੈਂ ਹੁਣ ਪਾ ਦੂੰਗਾ, ਆ ਕੇ ਮੈਂ ਦੁਬਾਰੇ ਲੈ ਆਉਂਗਾ ਕੱਖ, ਫੇਰ ਪਾ ਦਾਂਗੇ।
ਕੋਈ ਨਾ ਨਾ ਪੁੱਤ, ਤੂੰ ਘਰ ਦੇ ਕੰਮਾਂ ਦਾ ਖਿਆਲ ਘੱਟ ਕਰ, ਜਿਹੜਾ ਕੰਮ ਹੈ ਨਾ ਤੂੰ ਉਹ ਕਰ ਮੇਰਾ ਸ਼ੇਰ ਬਣ ਕੇ।
ਹਾਂ,
ਦੇਖ ਤੂੰ ਪੜ੍ਹਾਈ ਕਰਨੀ ਹੋ ਨਾ, ਮਾੜਾ ਜਿਹਾ ਪਾਸਾ ਨਾ ਵੱਟ, ਤੂੰ ਉਧਰਲੇ ਪਾਸੇ ਧਿਆਨ ਦੇ। ਆਹ ਘਰ ਦੇ ਕੰਮ ਤਾਂ ਮੈਂ ਹੈਗਾ ਸਾਂਭਣ ਵਾਲਾ, ਆਪੇ ਕਰੂੰਗਾ।
ਕੋਈ ਨਹੀਂ ਬਾਪੂ, ਪੜਦਾ ਵੀ ਆ ਮੈਂ ਨਾਲ ਨਾਲ, ਚੱਲ ਤੇਰੇ ਨਾਲ ਮੈਂ ਕੰਮ ਕਰਾ ਦਿੰਦਾ, ਮਾੜਾ ਮੋਟਾ ਲੱਗ ਜਾਂਦਾ ਸਾਰਾ।
ਨਹੀਂ ਪੁੱਤ, ਇਹ ਸ਼ਾਬਾਸ਼, ਤੂੰ ਬਹੁਤ ਸਿਆਣੀ ਗੱਲ ਹੈ ਵੀ ਤੂੰ ਘਰ ਦੇ ਕੰਮਾਂ ਨੂੰ ਵੀ ਹੱਥ ਪਾਉਣਾ, ਪਰ ਤੂੰ ਇਹਨਾਂ ਕੰਮਾਂ ਕੰਨੀ ਨਾ ਝਾਕ, ਤੂੰ ਤਾਂ ਪੜ੍ਹਾਈ ਕੰਨੀ ਦੇਖ ਪੁੱਤ।
ਹਾਂ,
ਜੇ ਤੂੰ ਪੜ੍ਹ ਲੇਗਾ।
ਜਾਂਦਾ ਹੀ ਯਾਰ, ਮੈਂ ਤਿਆਰ ਹੀ ਹੋਇਆ ਸੀ, ਮੈਂ ਜਾਂਦਾ ਹੀ ਸੀ ਕਾਲਜ ਨੂੰ ਬਸ। ਮੈਂ ਕਿਹਾ ਚੱਲ ਪਹਿਲਾਂ ਪਹਿਲਾਂ ਇੱਕ ਮੈਂ ਪਾ ਦਾਂ ਕੱਖ, ਮੈਂ ਕਿਹਾ ਇਹ ਤੋਂ ਬਾਅਦ ਬੇਬੇ ਦਾ ਨਮਾਈ ਜਾਂਦੀ ਸੀ ਪਸ਼ੂ।
ਬਸ ਠੀਕ ਹੈ। ਤੂੰ ਕੱਖਾਂ ਵਾਲਾ ਨਹੀਂ ਆ ਪੁੱਤ, ਮੈਂ ਤੈਨੂੰ ਨਾ ਬਹੁਤ ਵੱਡਾ ਅਫਸਰ ਬਣਾਉਣਾ ਚਾਹੁੰਦਾ ਵੀ ਤੂੰ ਵਧੀਆ ਅਫਸਰ ਬਣ ਜੇ ਤੇ ਆਪਣੇ ਘਰ ਦੀ ਗਰੀਬੀ ਚੱਕੀ ਜਾਵੇ ਪੁੱਤ।
ਹਾਂ। ਕੋਈ ਨੀ ਬਾਪੂ, ਮੈਂ ਤੇਰੀ ਨਾ ਇਹ ਗੱਲ ਮੈਂ ਮੰਨਦਾ, ਮੈਂ ਨਾ ਮੈਂ ਵੀ ਪੜ੍ਹ ਲਿਖ ਕੇ ਵਧੀਆ, ਮੈਂ ਵੀ ਚਾਹੁੰਦਾ ਵੀ ਆਪਣੇ ਘਰ ਦੀ ਗਰੀਬੀ ਚੱਕੀ ਜਾਵੇ, ਹਨਾ।
ਹਾਂ ਬਸ ਆਹ ਕੰਮਾਂ 'ਚ ਨਾ ਤੂੰ ਆਪਦੀ ਸੁਰਤ ਲਾ, ਇਹ ਕੰਮ ਮੈਂ ਆਪੇ ਕਰੂੰਗਾ, ਠੀਕ ਹੈ?
ਹਾਂ। ਚੱਲ ਕੋਈ ਨੀ, ਫਿਰ ਤੂੰ ਹੁਣ ਆ ਪਾ ਦੀ ਨਾ, ਮੈਂ ਚੱਲਿਆ ਕਾਲਜ।
ਹਾਂ ਠੀਕ ਹੈ, ਮੇਰਾ ਸ਼ੇਰ ਬਣ ਕੇ ਨਾ ਮੈਨੂੰ ਪੜ੍ਹਾਈ ਚੋਂ ਨਾ ਪਿੱਛੇ ਦਿਖਾਈ, ਤੂੰ ਉਧਰੋਂ ਵਧੀਆ ਨੰਬਰ ਨੰਬਰ ਲੈ ਕੇ ਤੇ ਤੇ ਵੱਡਾ ਸਾਰਾ ਅਫਸਰ ਬਣ ਜਾ ਪੁੱਤ।
ਠੀਕ। ਹਾਂ। ਕੋਈ ਨੀ ਤੂੰ ਬਾਪੂ ਇਹ ਗੱਲ ਦੀ ਤੂੰ ਚੱਕਰ ਨਾ ਮੰਨ, ਆਪਾਂ ਘਰ ਦੀ ਗਰੀਬੀ ਚੱਕ ਦਾਂਗੇ, ਤੂੰ ਵੀ ਚਿੱਟੇ ਪਾ ਕੇ ਘੁੰਮਿਆ ਕਰੀ ਪਿੰਡ 'ਚ, ਠੀਕ ਹੈ?
ਹਾਂ ਬਸ ਬਸ ਠੀਕ ਹੈ ਪੁੱਤ, ਇਹੀ ਮੈਨੂੰ ਹੌਸਲਾ ਹੈ ਤੇਰੇ ਤੇ।
ਠੀਕ ਠੀਕ ਹੈ।
ਬਸ ਤੂੰ ਆ ਪਸ਼ੂਆਂ ਕੰਨੀ ਨਾ ਝਾਕਾ ਕਰ, ਮੈਂ ਆਪੇ ਹੈਗਾ ਨਾ ਕੰਮ ਕਰਨ ਵਾਲਾ। ਹਾਂ ਜਾ ਮੇਰਾ ਸ਼ੇਰ, ਤੂੰ ਲੇਟ ਨਾ ਹੋ ਹੁਣ ਕਾਲਜ ਕੰਨੀਓ। ਉਹ ਗੱਲ ਸੁਣ, ਉਹ ਪੱਠੇ ਤਾਂ ਮੈਂ ਪਾਤੇ, ਤੂੰ ਇਹਨੂੰ ਹੀ ਨਮਾਈ ਜਾਵੇਂਗੀ, ਰੋਟੀ ਟੁੱਕ ਦਾ ਹੀਲਾ ਕਰ ਲੈ, ਕੋਈ ਰੋਟੀ ਬਣਾ ਤੇ ਮੈਂ ਜ਼ਿਮੀਂਦਾਰਾਂ ਦੇ ਜਾ ਕੇ ਆਉਣਾ ਹੈ।
ਹਾਂ ਹਾਂ, ਰੋਟੀ ਮੈਂ ਪਸ਼ੂਆਂ ਨੂੰ ਨਵਾ ਕੇ ਫੇਰ ਪਕਾਉਂਗੀ।
ਅੱਛਾ, ਉਹ ਮੈਂ ਮੈਂ ਕਿਹਾ ਕੰਮ ਜਾਣਾ ਸੀਗਾ, ਤੂੰ ਵਿੱਚ ਦੀ ਇਹਨੂੰ ਛੱਡ ਦੇ ਫੇਰ ਨਵਾ ਦੀ।
ਹਾਂ। ਤੇ ਜਾ, ਤੂੰ ਜਾ ਕੰਮ ਭੱਜ।
ਅੱਛਾ ਚੱਲ ਫਿਰ ਮੇਰੇ ਆਉਂਦੇ ਨੂੰ ਬਣਾ ਲਈ ਰੋਟੀ, ਚੰਗਾ?
ਆਹੋ ਤੁਰਦਾ। ਤੂੰ ਦੇਖੂੰਗੀ।
ਨਾ ਦੇਖਣਾ ਕੀ ਹੈ ਫਿਰ?
ਜੇ ਬਣੀ ਜੇ ਬਣੀ ਤਾਂ ਬਣਾ ਲੂ, ਨਹੀਂ ਮੈਥੋਂ ਨਹੀਂ ਬਣਦੀ।
ਓਹੋ ਲੈ ਦੱਸ, ਰੋਟੀ ਕਿਉਂ ਨਹੀਂ ਬਣਦੀ ਫਿਰ? ਮੈਂ ਰੋਟੀ ਹੁਣ ਕਿਸੇ ਪਿੰਡ 'ਚ ਜਾ ਕੇ ਖਾਊਂਗਾ ਭਲਾ?
ਜਿਹਦੇ ਦਿਹਾੜੀ ਜਾਏਗਾ ਉਹਦੇ ਰੋਟੀ ਖਾ ਲਈ।
ਐਂ ਤਾਂ ਖੈਰ ਠੀਕ ਹੈ ਤੇਰੀ ਗੱਲ ਵੀ ਜਿਨ੍ਹਾਂ ਦੇ ਮੈਂ ਦਿਹਾੜੀ ਜਾਊਂ ਉਹ ਖਵਾ ਦੇਣਗੇ ਰੋਟੀ, ਪਰ ਨਾ ਜਾਣੀ ਕੋਈ ਅਗਲਾ ਅੱਗਾ ਪਿੱਛਾ ਕਰਦੇ, ਮੈਂ ਮਾੜਾ ਮੋਟਾ ਤਾਂ ਘਰੋਂ ਖਾ ਕੇ ਜਾਵਾਂ ਫੇਰ ਹੀ ਹੈ।
ਹਾਂ ਹਾਂ, ਤੇ ਐਂ ਫਿਰ ਤੈਨੂੰ ਕੀ ਹੁੰਦਾ ਹੈਗਾ ਰੋਟੀ ਖਾਣ ਨੂੰ? ਉੱਥੇ ਜਦੋਂ ਬਣੀ ਉਦੋਂ ਖਾ ਲਈ।
ਨਾ ਹੁਣ ਤੂੰ ਰੋਟੀ ਵੀ ਨਹੀਂ ਬਣਾਉਂਦੀ ਫਿਰ?
ਨਾ, ਮੈਥੋਂ ਨਹੀਂ ਮੈਥੋਂ ਨਹੀਂ ਬਣਦੀ।
ਚੱਲ ਤੇ ਤੇਰੀ ਮਰਜ਼ੀ ਹੈ, ਚੰਗਾ ਚੱਲ ਮੈਂ ਉਹਨੂੰ ਗਾਈਆਂ ਨੂੰ ਦੂਜੀਆਂ ਨੂੰ ਕੱਖ ਕੱਖ ਤਾਂ ਪਾਤੇ, ਇਹਨੂੰ ਨਵਾ ਕੇ ਖੁਰਨੀ ਤੇ ਬੰਨਦੀ ਹੈ।
ਹੋਰ ਠੀਕ ਆ, ਬੰਨ ਦੂੰ।
ਆਹੋ ਚੰਗਾ।
ਆਹੋ, ਵਗ ਜਾ।
ਓਏ ਜਾਵਾਂ ਛੇਤੀ ਜਾਣੇ, ਬੱਸ ਵੀ ਨਿਕਲਣ ਵਾਲੀ ਹੈ ਕਿਤੇ, ਲੇਟ ਹੀ ਹੋ ਜਾਈਏ। ਪਤਾ ਨੀ ਯਾਰ ਕੋਈ ਮਿਲੂਗਾ ਜਾਂ ਨਾ, ਚੱਲ ਅੱਗੇ ਜਾਂਦਾ।
ਪਾਲਾ, ਉਰੇ ਆ, ਆ ਬੈਠ ਉਰੇ।
ਹਾਂ ਬੇਬੇ। ਹਾਏ ਹਾਏ।
ਮੈਂ ਤੈਨੂੰ ਇਹ ਗੱਲ ਕਹਿਣੀ ਆ, ਤੂੰ ਨਾ ਪਿੱਛੇ ਕੰਨੀ ਨਾ ਦੇਖ, ਅੱਗੇ ਕੰਨੀ ਦੇਖ, ਤੇ ਮਾੜੀ ਮੋਟੀ ਸ਼ਰਮ ਮੰਨ ਤੂੰ, ਸ਼ਰਮ।
ਹਾਂ।
ਤੇਰੇ ਚਾਚੇ ਨੇ ਕਿੱਡਾ ਲਾਂਭਾ ਦਿੱਤਾ ਮੈਨੂੰ।
ਕਾਹਦਾ ਬੇਬੇ?
ਤੂੰ ਉੱਥੇ ਝਾਟਾ ਨੰਗੀ ਕਰੀ ਫਿਰਦੀ ਸੀ ਬਾਹਰ।
ਆਏ ਹਾਏ, ਮੈਂ ਊਂ ਸਿਰ ਤੋਂ ਚੁੰਨੀ ਲੈ ਗਈ, ਮੈਂ ਕਦੋਂ ਲਾਉਣੀ ਆ ਚੁੰਨੀ?
ਲਾ ਆ ਕੇ ਊਂ ਸਿਰ ਤੋਂ ਚੁੰਨੀ ਲੈ ਗਈ ਹੋਣੀ, ਨੂੰਹਾਂ ਤੀਆਂ ਸੋਹਣੀਆਂ ਨਹੀਂ ਲੱਗਦੀਆਂ ਨੰਗੇ ਸਿਰ।
ਚੱਲ ਹੁਣ ਲੈ ਲੈਣੀ ਆ ਚੁੰਨੀ ਬੇਬੇ, ਹੋਰ ਕੀ ਆ।
ਹਾਂ ਹੁਣ ਲੈ ਲੈਣੀ ਹੈਗੀ, ਹੁਣ ਤਾਂ ਲੈ ਚਾਹੇ ਨਾ ਲੈ, ਜਦੋਂ ਉਹਨੇ ਉਹੀ ਗੱਲ ਮੇਰੇ ਉੱਥੇ ਮੂੰਹ ਤੇ ਨਹੀਂ ਮਾਰਿਆ ਇੱਕ।
ਚੱਲ ਕੋਈ ਨੀ, ਮੈਂ ਚਾਚਾ ਜੀ ਤੋਂ ਮਾਫੀ ਮੰਗ ਲੂੰਗੀ, ਕੋਈ ਗੱਲ ਨੀ।
ਹਾਂ ਮਾਫੀ ਮੰਗ ਲੂੰਗੀ। ਮੈਂ ਪਤਾ ਕੀ ਸੀ, ਨਾਲੇ ਤੇਰੇ ਚਾਚੇ ਸੀਗੇ, ਚਾਚੇ ਤੋਂ ਵੀ ਪੱਲਾ ਕਰਦੀ ਸੀ ਮੈਂ ਤੇਰੇ ਤੋਂ, ਤਾਏ ਤੋਂ ਤਾਂ ਕਰਨਾ ਹੀ ਕਰਨਾ ਸੀ।
ਹਾਂ। ਅੱਛਾ ਅੱਛਾ। ਫਿਰ ਬੇਬੇ ਹੁਣ ਫਰਕ ਵੀ ਪੈ ਗਿਆ ਨਾ ਹੁਣ ਅੱਗੇ ਨਾਲੋਂ, ਹੁਣ ਅੱਗੇ ਪਹਿਲਾਂ ਵਾਲੀ ਗੱਲਾਂ ਬਾਤਾਂ ਨਹੀਂ ਰਹੀਆਂ ਹੈਗੀਆਂ, ਹੁਣ ਤਾਂ ਬਹੁਤ ਫਰਕ ਪੈ ਰਿਹਾ ਹੈਗਾ।
ਅੱਛਾ ਤੇ ਜੇ ਪੁੱਤ ਰੱਖ ਲਓ ਉਹ ਪਹਿਲਾਂ ਗੱਲਾਂ ਫੇਰ।
ਚਲ ਕੋਈ ਨੀ ਬੇਬੇ, ਤੇਰੇ ਕਹਿਣੇ ਚ ਅਸੀਂ ਕਿਹੜਾ ਤੇਰੇ ਤੋਂ ਬਾਹਰ ਆ।
ਤੇ ਨਾਲੇ ਮੈਂ ਤੈਨੂੰ ਐ ਕਹਿਨੀ ਐ, ਮੈਂ ਕੁੜੀ ਨੂੰ ਛੱਡ ਜਾਨੀ ਐ ਤੇਰੇ ਸਿਰ ਤੇ, ਕੀ ਤੂੰ ਉਹਨੂੰ ਮੱਤ ਦੇਵੇਂਗੀ, ਅਕਲ ਦੇਵੇਂਗੀ ਉਹਨੂੰ?
ਹਾਂ।
ਬੇਬੇ ਮੈਂ ਤਾਂ ਕੋਈ ਗਲਤ ਉਹਨੂੰ ਦਿੱਤੀ ਨਹੀਂ ਕੋਈ ਰਾਏ।
ਅਕਲ ਤਾਂ ਅਖੇ ਗਲਤ ਰਾਏ ਨੀ ਦਿੱਤੀ, ਫਿਰ ਉਹਨੂੰ ਵੀ ਮਾੜਾ ਮੋਟਾ ਕੁਛ ਕਿਹਾ ਕਰ, ਝਾਟਾ ਰੰਗਾ ਕਰਕੇ ਉਹ ਫਿਰਦੀ ਰਹੂ ਐਂ ਬਸ। ਮੈਂ ਤੈਨੂੰ ਨਾ ਨਾਲੇ ਐਂ ਕਹਿਨੀ ਆ, ਉਹ ਕੁੜੀ ਨੂੰ ਚੱਜ ਦੀ ਅਕਲ ਦੇ ਦੀ ਮਾੜੀ ਮੋਟੀ, ਕੱਲ ਨੂੰ ਦੂਜੀ ਵੀ ਬਰਾਬਰ ਦੀ ਹੋਈ ਖੜੀ ਆ, ਕੁੜੀਆਂ ਤਾਂ ਨਿੱਤ ਬਾਹਰ ਆਉਂਦਾ। ਤੇ ਮੈਂ ਤੇਰੇ ਚਾਚੇ ਘਰੇ ਜਾ ਆਵਾਂ।
ਠੀਕ ਆ ਬੇਬੇ, ਜਾਇਆ, ਕੋਈ ਨਹੀਂ, ਮੈਂ ਕਹਿ ਦੂੰਗੀ।
ਠੀਕ ਠੀਕ ਨਾ ਕਹੀਂ, ਠੀਕ ਆ ਬੇਬੇ, ਮਾੜੀ ਮੋਟੀ ਖਿੱਚਦੀ ਆ ਉਹਨੂੰ ਸਮਾਰ ਕੇ।
ਚੰਗਾ। ਕੀ ਗੱਲ ਸੀ ਜਿਹੜੀ ਬੇਬੇ ਐਡੀ ਗੱਲ ਬਣਾ ਕੇ ਬਹਿ ਗਈ?
ਭਾਬੀ ਮੈਂ ਅੱਜ ਲੇਟ ਆ, ਮੈਂ ਜਾ ਵੜਾਂ।
ਹਾਂ। ਅੱਛਾ ਉਰੇ ਬੈਠ, ਮੈਂ ਤੈਨੂੰ ਗੱਲ ਦੱਸਦੀ ਹਾਂ।
ਕੀ ਹੋ ਗਿਆ?
ਇੱਕ ਤਾਂ ਸਿਰ ਤੇ ਚੁੰਨੀ ਲੈ ਲਿਆ ਕਰ। ਪਹਿਲਾਂ ਬੇਬੇ ਮੈਨੂੰ ਬੱਕਲੀਆਂ ਚਾਰ ਗਈ ਚੁੰਨੀ ਪਿੱਛੇ, ਤੇ ਮੈਂ ਕਹਿੰਦੀ ਆ ਦੀਦੀ ਬਣ ਕੇ ਨਾ ਥੋੜਾ ਜਿਹਾ ਨੀਵੀਂ ਨੂਵੀਂ ਪਾ ਕੇ ਜਾਇਆ ਕਰ, ਤੇਰੇ ਵੀਰੇ ਦੇ ਸੁਭਾਅ ਦਾ ਤੈਨੂੰ ਪਤਾ ਹੀ ਹੈ ਕਿਹੋ ਜਿਹਾ ਗਾ, ਹਨਾ।
ਠੀਕ ਹੈ ਭਾਬੀ।
ਤੇ ਹੁਣ ਬੇਬੇ ਮੈਨੂੰ ਇੰਨੀਆਂ ਗੱਲਾਂ ਸੁਣਾ ਗਈ ਚੁੰਨੀ ਪਿੱਛੇ ਤਾਂ ਮੈਨੂੰ ਨਹੀਂ ਪਤਾ ਕਿ ਚਾਚੇ ਨੇ ਲਾਂਭਾ ਦਿੱਤਾ ਬੇਬੇ ਨੂੰ, ਕਹਿੰਦਾ ਸਿਰ ਤੋਂ ਚੁੰਨੀ ਲਾਹੀ ਖੜੀ ਤੀ ਕਹਿੰਦਾ ਬਹੂ।
ਠੀਕ ਆ ਭਾਬੀ, ਹੁਣ ਮੈਂ ਲੇਟ ਆ।
ਐ ਬਣ ਕੇ ਨੀਵੀਂ ਪਾ ਕੇ ਵਗ ਜਾ ਕਰ ਹਾੜੇ, ਜੇ ਤੇਰੇ ਵੀਰੇ ਨੂੰ ਪਤਾ ਲੱਗ ਗਿਆ ਮਾੜਾ ਮੋਟਾ ਵੀ ਮੂੰਹ ਚੱਕੀ ਜਾਨੀ ਆ, ਨਾਲ ਤਾਂ ਮੇਰੀ ਗੁੱਤ ਨਹੀਂ ਪੱਟੂਗਾ, ਨਾਲ ਬੇਬੇ ਦੀ ਪੱਟੂ, ਨਾਲ ਤੇਰੀ ਤਾਂ ਜਿਹੜੀ ਪੱਟੂਗਾ ਪੱਟੂਗਾ ਵੱਖ ਗੱਲ ਆ।
ਕੋਈ ਨੀ, ਤੂੰ ਚਿੰਤਾ ਨਾ ਕਰ ਭਾਬੀ, ਮੈਂ ਜਾਵਾਂ।
ਹਾਂ, ਮਾੜੇ ਸੋਧੀ ਨਾਲ, ਠੀਕ ਆ?
ਨਾ ਨਾ, ਕੋਈ ਨੀ।
ਹਾਂ।
ਚੱਲ ਮੈਂ ਚੱਲਦੀ ਹਾਂ, ਠੀਕ ਆ।
ਚੱਲ ਮੈਂ ਵੀ ਦੇਖਦੀ ਆ, ਕੰਮ ਧੰਦਾ ਕਰਦੀ ਆ ਤੂੰ।
ਹਾਏ ਸੱਚ, ਭਾਬੀ ਨੇ ਕਿਹਾ ਸੀ ਸਿਰ ਨੀ ਨੰਗਾ ਕਰਨਾ, ਭੁੱਲ ਜਾਂਦੀ ਹਾਂ। ਇੱਕ ਤਾਂ ਵੀਰਾ ਵੀ ਨਾ ਕੋਈ ਦੇਖਦਾ ਵੀ ਨਾ ਹੋਵੇ।
ਇੱਧਰ ਰਹਿ ਗਈ ਯਾਰ, ਟਾਈਮ ਤਾਂ ਹੋ ਗਿਆ, ਟਾਈਮ ਤਾਂ ਨੂੰ ਆਇਆ। ਕਿਵੇਂ ਤੁਸੀਂ?
ਕਿਵੇਂ?
ਹਾਂ, ਵਧੀਆ, ਤੁਸੀਂ ਦੱਸੋ?
ਠੀਕ ਹੈ, ਵਧੀਆ।
ਲੇਟ ਹੋ ਗਏ, ਬਹਿ ਜਾਓ।
ਬਸ ਕਲਾਸਾਂ ਲੱਗੀਆਂ ਨੇ ਜੀ।
ਅੱਛਾ, ਚਲੋ ਕੋਈ ਨੀ।
ਹਾਂ ਹਾਂਜੀ।
ਹੋਰ ਠੀਕ ਹੈ ਘਰੇ ਸਾਰੇ? ਕੋਈ ਸੀ ਨਾ, ਤੂੰ ਮੈਂ ਨਾ ਤੁਹਾਨੂੰ ਕੋਈ ਗੱਲ ਕਹਿਣੀ ਸੀ, ਉਹ ਤਾਂ ਮੈਥੋਂ ਕਹੀ ਨਹੀਂ ਜਾਣੀ, ਚੱਲ ਹਨਾ ਵੀ ਮੈਂ ਨਾ ਤੇ ਲਿਖਤੀ।
ਇਹ ਕੀ ਆ?
ਤੁਸੀਂ ਆਪ ਹੀ ਪੜ੍ਹ ਲਿਓ, ਮੇਰੇ ਤੋਂ ਬੋਲ ਕੇ ਤਾਂ ਦੱਸਿਆ ਨਹੀਂ ਜਾਣਾ ਹਨਾ।
ਠੀਕ।
ਹਾਂ, ਤੁਸੀਂ ਜਦੋਂ ਵੀ ਤੁਹਾਡੇ ਕੋਲ ਟਾਈਮ ਹੈ ਨਾ, ਇਕੱਲੇ ਬੈਠ ਕੇ ਪੜ੍ਹ ਲਿਓ ਤੇ ਮੈਨੂੰ ਇਹਦਾ ਜਵਾਬ ਜ਼ਰੂਰ ਦੇ ਦਿਓ।
ਠੀਕ।
ਠੀਕ ਹੈ?
ਚਲ ਮੈਂ ਜਾਵਾਂ।
ਹਾਂ, ਚਲੋ ਕੋਈ ਨੀ।
ਠੀਕ।
ਨਾ ਸਾਰਾ ਦਿਨ ਤਾਂ ਮੈਂ ਕੰਮ ਕਰਦੀ ਰਹਿਣੀ ਆ, ਜੇ ਕੋਈ ਚੀਜ਼ ਮੰਗਾਣੇ ਨੂੰ ਕਹਿ ਦੇਣੀ ਆ ਤਾਂ ਮਿਰਚਾਂ ਲੱਗ ਜਾਂਦੀਆਂ ਨੇਗੀਆਂ। ਆਪਦੇ ਵਾਰੀ ਦੇਖ ਲੈ ਕਿਵੇਂ ਤੜਫ ਕੇ ਗਿਆ ਗਾ ਕਿ ਕੱਪੜੇ ਮੰਗਦੀ ਆ, ਵੀ ਕੱਪੜੇ ਮੰਗਣ ਮੈਂ ਬੁੱਗਰੀ ਜਾਵਾਂ ਦੱਸ ਕਿਸੇ ਦੇ ਹੈ? ਬੇਬੇ ਨੂੰ ਕਹਿ ਦੇਣਾ, ਬੇਬੇ ਏਦੋਂ ਸੱਪ ਵਾਂਗੂ ਫਣ ਚੱਕ ਲਾਂਦੀ ਹੈਗੀ। ਵੀ ਦੱਸ ਕਹਾਂ ਤਾਂ ਕਹਾਂ ਕਿਹਨੂੰ, ਹੁਣ ਪੇਕਿਆਂ ਤੋਂ ਕਿੰਨਾ ਕੁ ਚਿਰ ਲਿਆ ਲਿਆ ਕੇ ਪਾਈ ਜਾਊਂਗੀ ਮੈਂ? ਮੇਰੀ ਮਾਂ ਦੀ ਵੀ ਕਬੀਲਦਾਰੀਆਂ ਨੇ, ਉਹਦੇ ਵੀ ਨੂੰਹਾਂ ਨੇਗੀਆਂ ਘਰੇ ਹੈ। ਵੀ ਦੱਸ ਉਹਨਾਂ ਨੂੰ ਥੋੜੂ ਕਹੂੰਗੀ ਵੀ ਮੈਨੂੰ ਲੀੜਾ ਕੱਪੜਾ ਦੇ ਕੇ ਜਾਓ। ਆਲਾ ਕੋਈ ਕੰਮ ਤੂੰ ਉੱਥੇ ਕਰਦੀ ਆ, ਲੀੜਾ ਕੱਪੜਾ ਉਰੇ ਮੰਗਦੀ ਆ। ਆ ਗਿਆ, ਦੇਖ ਲੈ ਆਕੜ ਤਾਂ ਦੇਖ ਲੈ, ਬੁਲਾ ਕੇ ਵੀ ਨੀ ਲੰਘਿਆ। ਨਹੀਂ ਬੁਲਾਉਂਦਾ ਨਾ ਬੁਲਾ, ਮੈਂ ਕਿਹੜਾ ਬੁਲਾਉਂਗੀ ਫਿਰ ਤੈਨੂੰ।
ਕੀ ਹੋ ਗਿਆ? ਤੂੰ ਕੱਲੀ ਬੜਬੜ ਕਰੀ ਜਾਂਦੀ ਆ।
ਮੈਨੂੰ ਕੀ ਹੋਣਾ ਗਾ?
ਆ ਬੋਲੀ ਤਾਂ ਜਾਂਦੀ ਆ ਕੱਲੀ।
ਮੈਂ ਤਾਂ ਊਂ ਗੱਲਾਂ ਕਰ ਰਹੀ ਸੀ ਆਪਦੇ ਦਿਮਾਗ ਨਾਲ।
ਦਿਮਾਗ ਹੈਗਾ ਤੇਰੇ ਕੋਲ?
ਨਾ ਮੇਰਾ ਤਾਂ ਖਾ ਲਿਆ ਤੁਹਾਨੇ।
ਤੂੰ ਗੱਲ ਦੱਸ ਕੀ ਆ ਯਾਰ, ਬਾਹਲੀਆਂ ਬੁਝਾਰਤਾਂ ਨਾ ਪਾ।
ਮੇਰੇ ਕੋਲ ਕੀ ਹੈ ਗੱਲ, ਮੈਂ ਕੀ ਗੱਲ ਕਰੂੰਗੀ?
ਕੰਧਾਂ ਨਾ ਬੋਲੀ ਜਾਂਦੀ ਹੋਰ ਤੋਂ ਖੜੀ।
ਮੈਂ ਤਾਂ ਕੰਧਾਂ ਨਾਲ ਹੀ ਬੋਲਦੀ ਆ ਜਦੋਂ ਮੈਨੂੰ ਕੋਈ ਪੁੱਛਦਾ ਨਹੀਂ ਹੈਗਾ ਘਰ 'ਚ।
ਕੀ ਚਾਹੀਦਾ ਦੱਸ ਪੁੱਛਣ ਨੂੰ ਤੈਨੂੰ?
ਸੂਟ ਕਿਹਾ ਸੀ ਇੱਕ।
ਉੱਥੇ ਹੀ ਖੜਾ ਦਿਮਾਗ ਅਜੇ ਵੀ।
ਸਾਡਾ ਦਿਮਾਗ ਕਿੱਥੇ ਹੁੰਦਾ? ਸੂਟਾਂ 'ਚ ਹੀ ਹੁੰਦਾ।
ਓਏ ਕੋਈ ਗੱਲ ਨਹੀਂ, ਫੀਸ ਭਰ ਦਈਏ ਪਹਿਲਾਂ, ਸੂਟ ਲੈ ਕੇ ਦੇ ਦਾਂਗੇ। ਕਿਧਰੇ ਨਹੀਂ ਜਾਂਦੇ ਆਪਾਂ, ਨਾ ਸੂਟਾਂ ਵਾਲਾ ਭੱਜੇ ਕਿਧਰੇ ਦੁਕਾਨ ਚੱਕ ਕੇ।
ਫਿਰ ਮੇਰੀ ਗੱਲ ਸੁਣੋ ਇੱਕ, ਬੇਬੇ ਦੇ ਸਾਹਮਣੇ ਤਾਂ ਨਾ ਇੰਨਾ ਰੁੱਖਾ ਬੋਲਿਆ ਕਰੋ।
ਉਹ ਯਾਰ ਜਦੋਂ ਕੁਛ ਕੋਲੇ ਹੋਊ ਉਦੋਂ ਲੈ ਕੇ ਦੇ ਦੂੰ ਚੀਜ਼। ਤੁਹਾਡੇ ਕੋਲ ਤਾਂ ਇੱਕੋ ਹੀ ਕੰਮ ਦਾ ਸੁਣਦਾ ਨਾ, ਸੂਟ ਦਿਖਾ ਕੇ ਜਨਾਨੀਆਂ ਨੂੰ ਚਾਹੇ ਚੰਦ ਤੇ ਲੈ ਜਾ, ਉੱਥੇ ਵਗ ਜਾਊਗੀਆਂ।
ਨਾ ਕਦੇ ਪਿਆਰ ਨਾਲ ਗੱਲ ਕੀਤੀ ਹੈ ਮੇਰੇ ਨਾਲ? ਸਾਰੇ ਬਾਰ ਵੱਡੂ ਖਾਊਂ ਵੱਡੂ ਖਾਊਂ, ਹੋਰ ਕੀ ਆ ਕੰਮ ਤੁਹਾਡਾ?
ਯਾਰ ਆਹ ਪਿਆਰ ਪੂਰ ਵਾਲੀਆਂ ਗੱਲਾਂ ਨਹੀਂ ਹੈਗੀਆਂ ਮੇਰੇ ਕੋਲ ਬਸ, ਠੀਕ ਆ? ਮੈਂ ਜਿਹੋ ਜਿਹਾ ਹੈਗਾ ਤੇਰੇ ਸਾਹਮਣੇ ਹੀ ਆ।
ਹਾਂ, ਪਤਾ ਮੈਨੂੰ ਉਹ ਤਾਂ ਵੀ ਹੈਗਾ।
ਕੋਈ ਨਹੀਂ, ਸੂਟ ਮਿਲ ਜਾਣਗੇ, ਕਿਧਰੇ ਨਹੀਂ ਜਾਨ ਨਿਕਲਦੀ ਸੂਟਾਂ ਬਿਨਾਂ।
ਮੈਂ ਕਿਹੜਾ ਕਹਿਣੀ ਆ ਮੇਰੀ ਜਾਨ ਨਿਕਲਦੀ ਆ।
ਚੰਗਾ ਰੋਟੀ ਰਾਟੀ ਖਵਾ ਦੇ ਹੁਣ।
ਕੋਈ ਨੀ, ਮੇਰੀ ਮਾਂ ਨੂੰ ਫੋਨ ਕਰ ਦੂੰ, ਉਹ ਦਵਾ ਦੂਗੀ ਮੈਨੂੰ ਬਥੇਰਾ ਸੂਟ।
ਜਲੂਸ ਕੱਢ ਸਮਾਰ ਕੇ ਮੇਰਾ।
ਹੂੰ।
ਉਹਨਾਂ ਨੂੰ ਫਿਰ ਐਂ ਕਹਿੰਦੇ ਸਾਰਾ ਕੁਝ ਉਹ ਦੇ ਜਾ ਕਰਨਗੇ।
ਕਿਉਂ ਕਹਦਾ?
ਆ ਜਿਹੜੇ ਪਾਈ ਬੈਠੇ ਆ ਸੂਟ, ਇਹ ਵੀ ਮੈਂ ਹੀ ਦਵਾਏ ਨੇ, ਇਹ ਕਿਹੜਾ ਤੇਰੇ ਪੇਕੇ ਦੇ ਕੇ ਗਏ ਨੇ ਫਿਰ?
ਪੇਕਿਆਂ ਨੇ ਬਥੇਰੇ ਦਿੱਤੇ ਆ, ਹੁਣ ਤੱਕ ਪੇਕਿਆਂ ਨੇ ਦਿੱਤੇ ਪਾਏ ਨੇ।
ਕੀ ਰੌਲਾ ਜਿਹਾ ਪਾਈ ਜਾਂਦੇ ਹੋ?
ਬੇਬੇ ਇਹਨਾਂ ਤੋਂ ਹੀ ਪੁੱਛ ਲੈ।
ਇਹਨੂੰ ਤਾਂ ਮੈਂ ਪੁੱਛੂੰਗੀ।
ਓਏ ਕੁਛ ਨਹੀਂ ਬੇਬੇ, ਉਹੀ ਬਸ ਤੜਕੇ ਵਾਲਾ ਰੌਲਾ, ਸੂਟ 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 ਲੈ।
ਛੂਟ ਮੈਂ ਤੈਨੂੰ ਪਤਾ ਕਹਿੰਦੀ ਸੀ, ਮੇਰੀ ਗੱਲ ਸੁਣ, ਇਹ ਜਿਹੜੀਆਂ ਬਗਾਨੀਆਂ ਧੀਆਂ ਨਾ, ਇਹ ਰੱਖਣੀਆਂ ਬਹੁਤ ਔਖੀਆਂ। ਤੇ ਚੱਲ ਕੋਈ ਨੀ, ਕਿੱਡੀ ਗੱਲ ਆ, ਤੂੰ ਲਿਆ ਦੇ ਦੋ ਛੂਟ ਇਹਨੂੰ।
ਓਏ ਬੇਬੇ ਤੈਨੂੰ ਹੀ ਪਤਾ ਹੁਣ ਫੀਸ ਭਰਦੇ ਆ ਪਹਿਲਾਂ, ਲਿਆ ਦੂੰ ਸੂਟ। ਇਹ ਤਾਂ ਹੁਣ ਉਸ ਇੱਕ ਗੱਲ ਮੰਗਰੀ ਪਈ ਹੈ ਬਸ, ਸੂਟ ਹੁਣੀ ਹਰਾ ਕਰਦੇ ਮੈਨੂੰ।
ਕਿਉਂ ਫੇਰ ਇਹ ਤਾਂ ਹੁਣ ਬਹਾਨਾ ਭਾਲਦੀ ਐ, ਲਾ ਕੇ ਬਹਾਨਾ ਜੇ ਵਾਗੀ ਫੇਰ।
ਉਹ ਕੋਈ ਨਹੀਂ ਬੇਬੇ, ਲਿਆ ਦੂੰਗਾ, ਲਿਆ ਦੂੰ, ਮੈਨੂੰ ਪਤਾ ਠੀਕ ਆ, ਮੈਂ ਇੱਥੇ ਮੰਗੂ ਇੰਨਾ ਮੈਨੂੰ ਹੀ ਪਤਾ।
ਮੰਗੂਗਾ ਤਾਂ ਪੁੱਤ ਇੱਥੋਂ ਹੀ, ਹੋਰ ਕਿਤੇ ਮੰਗੂਗੀ?
ਕੋਈ ਨਹੀਂ ਲਿਆ ਦੂੰਗਾ। ਰੋਟੀ ਰੋਟੀ ਬਣਾਈ ਆ ਹੁਣ?
ਹਾਂ, ਰੋਟੀ ਬਣੀ ਪਈ ਐ।
ਲੈ ਉਹਨੂੰ ਕਹਦੇ ਰੋਟੀ ਦੇ ਦੇ ਮੈਨੂੰ।
ਚੱਲ ਫਿਰ ਮੈਂ ਆਉਣੀ ਹੈਗੀ। ਹਾਂ ਪਈ ਐ, ਦੇਖ ਲੈ ਚਾਦਰ ਲਈ। ਕੁੜੇ ਕੁੜੀਏ, ਤੈਨੂੰ ਮਾੜੀ ਮੋਟੀ ਸੰਗ ਸੁੰਗ ਹੈਗੀ ਹੈ ਕਿ ਨਾ?
ਹਾਂਜੀ ਬੇਬੇ। ਹਾਂ ਬੇਬੇ, ਕੀ ਹੋ ਗਿਆ?
ਤੂੰ ਚਾਹ ਦੇ ਘੁੱਟ ਮੈਨੂੰ ਤਾਂ ਕੀ ਬਣਾ ਕੇ ਦੇਣੀ ਸੀ, ਮੈਂ ਤਾਂ ਬਿਮਾਰ ਹੈਗੀ ਤੇ ਮੈਂ ਠੋਕਰਾਂ ਖਾਂਦੀ ਤੁਰੀ ਫਿਰੀ ਜਾਂਦੀ ਐ।
ਹਾਂ ਬੇਬੇ, ਮੈਂ ਤੈਨੂੰ ਕਦ ਕਿਹਾ ਵੀ ਤੂੰ ਚਾਹ ਬਣਾ ਲੈ?
ਫਿਰ ਹੁਣ ਜੇ ਤੂੰ ਉੱਠੀ ਨਾ, ਜਵਾਕੜੀ ਆਈ ਐ ਪੜ ਕੇ, ਉਹ ਕਹਿੰਦੀ ਬੇਬੇ ਚਾਹ। ਮੈਂ ਆਖਿਆ ਪੁੱਤ ਮੈਥੋਂ ਤਾਂ ਬਣਦੀ ਨੀ ਚਾਹ, ਮੈਥੋਂ ਤਾਂ ਗੈਸ ਨਹੀਂ ਚਲਾਉਣਾ ਨਾ ਤਾਂ ਮੈਨੂੰ ਨਾ ਮੈਥੋਂ ਖੜਿਆ ਜਾਂਦਾ ਹੈਗਾ।
ਤੂੰ ਫਿਰ ਮੈਨੂੰ ਬਾਜ ਮਾਰ ਦੋ ਨਾ, ਮੈਂ ਤੁਹਾਨੂੰ ਕੋਈ ਜਵਾਬ ਦਿੰਨੀ ਕਿਸੇ ਕੰਮ ਨੂੰ?
ਕੁੜੇ ਤੈਨੂੰ ਮੈਂ ਕਿੰਨੀਆਂ ਤਾਂ ਬਾਜਾਂ ਮਾਰੀਆਂ, ਤੂੰ ਤਾਂ ਗੱਲ ਹੀ ਨੀ ਸੁਣੀ ਮੇਰੀ। ਹੈਂ, ਉਹ ਜਵਾਕੜੀ ਨੂੰ ਕਿਹਾ, ਉਹ ਕਹਿੰਦੀ ਮੈਂ ਚਾਹ ਬਣਾ ਲੈਂਦੀ ਐ। ਪਹਿਲਾਂ ਇੱਥੇ ਘੱਟਾ ਢੋਊਗੀ, ਫਿਰ ਗਾਹਾਂ ਬਗਾਨੇ ਘਰੇ ਢੋਊਗੀ ਜਾ ਕੇ।
ਬੇਬੇ ਮੇਰੇ ਕੋਲ ਹੁਣ ਤਾਂ ਗਏ ਨੇ ਭੈਣ ਉੱਠ ਕੇ ਹਜੇ।
ਉਹ ਤਾਂ ਜਾ ਕੇ ਉੱਥੇ ਮੈਨੂੰ ਕਹਿੰਦੀ ਭੁੱਖ ਲੱਗੀ ਪਈ ਐ, ਚਾਹ ਮੰਗਦੀ ਸੀ। ਤੇ ਤੂੰ ਨਾਲੇ ਐਂ ਦੱਸ ਮੈਨੂੰ, ਤੇਰੇ ਕੋਲ ਹੁਣ ਛੂਟ ਹੈ ਹੀ ਨੀ ਕੋਈ?
ਹੈਗੇ ਨੇ ਸੂਟ, ਸੂਟਾਂ ਦੀ ਤਾਂ ਕੋਈ ਗੱਲ ਹੀ ਨਹੀਂ ਹੈਗੀ ਬੇਬੇ।
ਮੈਨੂੰ ਤਾਂ ਲੱਗਦਾ ਸੂਟਾਂ ਪਿੱਛੇ ਰੁੱਸੀ ਬੈਠੀ ਐ ਤੂੰ।
ਸੂਟਾਂ ਪਿੱਛੇ ਨਹੀਂ ਬੇਬੇ, ਬੋਲ ਤਾਂ ਮਾੜਾ ਮੋਟਾ ਤਾਂ ਚੱਜ ਨਾਲ ਬੋਲ ਪਣ, ਸਵੇਰੋਂ ਵੱਡੂ ਖਾਊ, ਹੁਣ ਵੀ ਵੱਡੂ ਖਾਊ।
ਫਿਰ ਮੈਂ ਤਾਂ ਪਤਾ ਕੀ ਹੈਗਾ, ਮੈਂ ਤਾਂ ਹੁਣ ਐਂ ਬੋਲੂੰਗੀ ਜੇ ਤੂੰ ਕਹੇ ਨੀ ਲੱਗਦੀ ਮੇਰੇ, ਤੇਰਾ ਹੱਕ ਬਣਦਾ ਸੀ ਉੱਠ ਕੇ ਜਾਂਦੀ ਤੂੰ।
ਬੇਬੇ ਸੁ- ਬੇਬੇ ਤੁਹਾਡੀ ਗੱਲ ਨਹੀਂ ਕਰਦੀ, ਮੈਂ ਤਾਂ ਇਹਨਾਂ ਦੀ ਗੱਲ ਕਰਦੀ ਆਂਗੀ।
ਚੱਲ ਕੋਈ ਨੀ, ਪਤਾ ਕੀ ਹੈ, ਉਹਦੇ ਮਨ 'ਚ ਨੀ ਕੁਛ ਹੈਗਾ, ਉਹ ਤਾਂ ਉਹੀ ਬੋਲ ਪਟਾਕਾ ਹੈਗਾ।
ਫਿਰ ਮਾੜਾ ਜਿਹਾ ਊਂ ਤਾਂ ਬੋਲ ਪਾਣ, ਪਿਆਰ ਨਾਲ ਬੋਲ ਪਾਣ, ਰੁੱਖਾ ਹੀ ਸਾਰੀ ਵਾਰ ਰੁੱਖਾ ਹੀ ਰੁੱਖਾ, ਰੁੱਖਾ ਹੀ ਰੁੱਖਾ।
ਉਹ ਤਾਂ ਬੋਲ ਹੀ ਰੁੱਖਾ ਹੈਗਾ, ਅੰਦਰੋਂ ਨੀ ਕਹਿੰਦਾ ਤੈਨੂੰ, ਮਨ ਨੀ ਉਹਦਾ ਰੁੱਖਾ ਹੈਗਾ।
ਚਲ ਕੋਈ ਨੀ, ਮੈਂ ਬਣਾ ਦਿੰਦੀ ਆ ਚਾਹ ਬੇਬੇ, ਮੈਂ ਆਪੇ ਬਣਾ ਕੇ ਲਿਆਉਣੀ ਆ, ਬਹਿ ਜਾਓ ਤੁਸੀਂ।
ਬਣਾ ਲਿਆ, ਬਣਾ ਲਿਆ। ਚੱਲ ਉੱਠੀ ਹੁਣ ਬਣਾ ਲਿਆ, ਨਹੀਂ ਮੇਰੀ ਧੀ ਨੂੰ ਪਿਆ ਦੂਗੀ ਚਾਹ ਬਣਾ ਕੇ। ਉਹ ਤਾਂ ਪੁੱਤੀ ਦੀ ਦਿਲ ਦੀ ਨੀ ਮਾੜੀ ਹੈਗੀ, ਦਿਲ 'ਚ ਇਹਦੇ ਕੁਛ ਨੀ ਹੈਗਾ, ਇਹ ਤਾਂ ਉਹੇ ਜਿਹੀ ਹੋ ਜਾਂਦੀ ਹੈ। ਆ ਕੇ ਮਾੜਾ ਜਿਹਾ ਮੈਂ ਕਹਿਤਾ, ਕੋਈ ਗੁੱਸਾ ਨੀ ਕਰਿਆ, ਉੱਠ ਕੇ ਉਹਦੀ ਵਗ ਗਈ। ਉਹ ਮੁੰਡੇ ਨੂੰ ਵੀ ਸਮਝਾਉਂਗੀ ਵੀ ਤੂੰ ਵੀ ਨਾ ਬਾਹਲਾ ਬੋਲਿਆ ਕਰ ਵੇ, ਐਵੇਂ ਬੋਲੀ ਜਾਂਦਾ ਹੈਗਾ।